ਵੀਰੇ, ਆਪਾਂ ਪਹੁੰਚ ਚੁੱਕੇ ਹਾਂ ਅਜਨਾਲੇ ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਹਾਲਾਤ ਚੱਲ ਰਹੇ ਆ, ਤੇ ਹੜ੍ਹ ਪੀੜਤਾਂ ਲਈ ਜਿੰਨਾ ਬਣਿਆ ਆਪਾਂ ਸਮਾਨ ਲੈ ਕੇ ਪਹੁੰਚੇ ਆ। ਤੇ ਦੇਖੋ ਪਾਣੀ ਤੇ ਬੰਟੀ ਡੱਲੇਵਾਲ।
ਬੰਟੀ ਡੱਲਾ ਜੀ।
ਹਾਂਜੀ, ਤੇ ਆਪਾਂ ਬਾਈ ਵੀ ਬਹੁਤ ਸੇਵਾ ਕਰਦਾ ਬਾਈ। ਆਪਣਾ ਟਰੈਕਟਰ ਪਹੁੰਚ ਚੁੱਕਿਆ ਤੇ ਆਪਣਾ ਇੱਕ ਟਰੱਕ ਪਹੁੰਚ ਚੁੱਕਿਆ। ਇਹ ਆ ਗੱਡੀਆਂ ਆਪਣੀਆਂ ਸਾਰੀਆਂ। ਆਪਾਂ ਉੱਥੇ ਪਹੁੰਚ ਚੁੱਕੇ ਆ ਜਿੱਥੇ ਟਰੈਕਟਰ ਡੁੱਬਦਾ ਹੁੰਦਾ। ਬੱਲੇ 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 ਬੱਲੇ।
ਬਾਈ, ਪਾਣੀ ਦੀ ਰਫ਼ਤਾਰ।
ਗੱਡੀ ਦੇਖੋ ਜੀ ਆਪਣੀ।
ਦੇਖੋ ਜੀ ਤੁਸੀਂ ਪਾਣੀ ਦੀ ਰਫ਼ਤਾਰ ਕਿੰਨੀ ਆ, ਗੱਡੀ ਕਿੰਨਾ ਲੋਡ ਲੈ ਰਹੀ ਆ।
ਵਾਹਿਗੁਰੂ ਵਾਹਿਗੁਰੂ। ਜਿੱਥੇ ਤੱਕ ਨਿਗਾਹ ਜਾਊ ਪਾਣੀ ਓ ਪਾਣੀ ਹੈ। ਇੱਥੇ ਡਿੱਗਿਆ ਸੀ ਬਾਈ ਟਰੈਕਟਰ?
ਹਾਂ ਬਾਈ।
ਇੱਥੇ ਡੁੱਬ ਗਿਆ ਸੀਗਾ ਬਾਈ?
ਹਾਂਜੀ ਵੀਰੇ, ਇੱਥੇ ਮੈਂ ਰਾਤ ਨੂੰ ਫਿਰ ਪਰਿਵਾਰ ਵੀ ਕੱਢ ਕੇ ਗਿਆ ਸੀ। ਵਾਹਿਗੁਰੂ ਦੀ ਇੰਨੀ ਕਿਰਪਾ ਰਹੀ ਵੀ ਆਪਾਂ ਪਰਿਵਾਰ ਕੱਢਿਆ ਤੇ ਕੁਝ ਵੀ ਨਹੀਂ ਹੋਇਆ, ਤੇ ਸਵੇਰ ਨੂੰ ਇੱਥੇ ਟਰੈਕਟਰ ਡਿੱਗ ਜਾਂਦਾ।
ਇਹ ਵੀਰੇ Ajnala.
Ajnala.
ਇਹ Ajnala ਦੇਖੋ ਜੀ ਪਾਣੀ।
ਸਾਕੀ ਵਾਲਾ ਪੁਲ,
ਆਹ ਪਿੱਕਾ ਕਿੰਨਾ?
ਟਕਸਾਲ ਦਾ ਗੁਰਦੁਆਰਾ।
ਟਕਸਾਲ ਦੇ ਗੁਰੂ ਘਰ ਇੱਥੇ ਆ ਗਏ ਜੀ।
ਹਾਂਜੀ।
ਦੇਖੋ ਜੀ ਪਾਣੀ।
ਸੰਤ ਭਿੰਡਰਾਂ ਵਾਲੇ ਟਕਸਾਲ।
ਇੱਥੇ ਜਿਹੜਾ ਪਾਣੀ ਖੜ ਜਾਂਦਾ ਉਦੋਂ ਔਖਾ ਨਾ, ਸਲੈਂਸਰ 'ਚ ਵੜ ਸਕਦਾ ਪਾਣੀ। ਬਾਪੂ ਬਹੁਤ ਬੁਰਾ ਹਾਲ ਜੀ, ਦੇਖੋ ਸਲੈਂਸਰ 'ਚ ਪਾਣੀ ਵੜ ਗਿਆ ਬਾਈ। ਦੇਖੋ।
ਮਜਬੂਰੀ ਲਈ ਘਰੋਂ ਨਿਕਲਣਾ ਹੈ।
ਵਿਚਾਰੇ ਕੰਮ ਕੁੰਮ ਤੇ ਜਾ ਰਹੇ ਨੇ। ਬਾਕੀ ਬਾਈ ਪੰਜਾਬੀ ਦੇਖੋ ਆਪਣੇ ਹਰ ਇੱਕ ਲਈ ਖੜਦੇ ਨੇ, ਦੇਖੋ ਸੇਵਾ ਲਈ ਲੰਗਰ ਲੱਗੇ ਪਏ ਆ ਜਗ੍ਹਾ ਜਗ੍ਹਾ ਤੇ ਬਾਈ। ਵਾਹਿਗੁਰੂ, ਦੇਖੋ ਜੀ ਇੱਧਰ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਜੀ।
ਘੱਟੋ ਘੱਟ ਚਾਰ ਤੋਂ ਪੰਜ ਫੁੱਟ ਪਾਣੀ ਇੱਥੇ।
ਆ ਸ਼ੀਸ਼ਾ ਲਾਹੀਂ ਬਾਈ ਇੱਧਰਲਾ। ਆ ਦੇਖੋ ਜੀ ਪਾਣੀ। ਆਪਣੀ ਦੂਜੀ ਸਵਿਫਟ ਗੱਡੀ ਤਾਂ ਅੱਗੇ ਜਾਂਦੀ ਨਹੀਂ ਤੇ ਅਸੀਂ ਖੜਾਤੀ ਆ, ਤੇ ਉੱਚੀਆਂ ਗੱਡੀਆਂ ਹੀ ਜਾ ਸਕਦੀਆਂ ਨੇ, ਟਰੈਕਟਰ ਜਾ ਸਕਦੇ ਨੇ। ਦੇਖੋ ਜੀ ਪਾਣੀ। ਚੱਲ।
ਕਹਿੰਦੇ ਤਿਲਸ ਕੇ।
ਇਹ ਹੁੰਦੀ ਆ ਸੇਵਾ ਭਾਵਨਾ ਇਹਨਾਂ
ਹਾਂ, ਇਹ ਡਾਕਟਰ ਨੇ ਜੀ, ਇਹਨਾਂ ਨੇ ਦਵਾਈਆਂ ਦੀ ਸੇਵਾ ਲਾ ਰੱਖੀ ਹੈ।
ਬਿਮਾਰ ਪਸ਼ੂਆਂ ਦੀ।
ਆਹ ਦੇਖੋ ਜੀ, ਇਹ ਸੇਵਾ ਕਰ ਰਹੇ ਜੀ। ਕੋਈ ਧੱਕਾ ਵੀ ਬਹੁਤ ਕਰਦੇ ਆ ਜੀ। ਦੇਖੋ ਜੀ, ਘਰ ਡੁੱਬੇ ਪਏ ਆ। ਆਪਣੀ ਟਰਾਲੀ ਇੱਕ ਅੱਗੇ ਜਾ ਰਹੀ ਆ, ਦੋ ਪਿੱਛੇ ਆ ਰਹੀਆਂ ਨੇ। ਦੇਖੋ ਜੀ, ਇਹ ਪਿੰਡ ਪੂਰਾ ਡੁੱਬਿਆ ਪਿਆ ਪਾਣੀ 'ਚ ਤੇ ਜਿਹੜੇ ਲੋਕ ਆ ਸੜਕਾਂ ਦੇ ਉੱਪਰ ਆ ਕੇ ਬੈਠ ਗਏ ਆ। ਦੇਖੋ ਕਿੰਨਾ ਬੁਰਾ ਹੀਲਾ ਪਾਣੀ ਦੇ ਵਿੱਚ। ਜਦੋਂ ਬਾਈ ਕੋਈ ਵੀ ਭਰਾ ਆਪਣੇ ਇੱਥੇ ਲੈ ਕੇ ਆ ਰਹੇ ਨੇ ਤਾਂ ਰਸਤੇ ਦੇ ਵਿੱਚ ਘੱਟ ਆ, ਜਿੱਦਾਂ ਡੇਰਿਆਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਆਇਆ ਹੋਇਆ, ਇੱਥੇ ਸਮਾਨ ਪਹੁੰਚਾਇਆ ਕਰੋ। ਇੱਥੇ ਪਹੁੰਚ ਨਹੀਂ ਰਿਹਾ ਹਜੇ ਤੇ ਡੇਰਿਆਂ ਤੱਕ ਜ਼ਰੂਰ ਪਹੁੰਚਾਓ ਤੁਸੀਂ। ਪਾਣੀ ਦਾ ਬਹਾਅ ਦੇਖੋ ਜੀ, ਹਜੇ ਪਾਣੀ ਘਟਣ ਦਾ ਨਾਮ ਨਹੀਂ ਲੈ ਰਿਹਾ। ਆਰਾਮ ਨਾਲ, ਆਰਾਮ ਨਾਲ।
ਨਹੀਂ ਨਹੀਂ, ਜਿਹੜਾ ਮੇਜ਼ ਪਏ ਬਾਹਰ। ਹਾਂਜੀ, ਸ਼ਾਇਦ ਕੱਪੜਾ ਉਹ ਲਵ ਦਾ ਨੰਬਰ ਹੈਗਾ ਨਾ ਆਪਣੇ ਦਾ?
ਜੀਰੀਆਂ ਤਾਂ ਖਤਮ ਆ ਜੀ ਕੰਮ।
ਹਾਂ, ਤੁਹਾਡੇ ਕੋਲ ਹੈਗਾ?
ਦੇਖੋ ਵੀਰਿਓ, ਹਾਲਾਤ ਦੇਖੋ ਤੁਸੀਂ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ, ਸਾਰੇ ਪਾਸੇ ਪਾਣੀ ਓ ਪਾਣੀ।
ਨਹੀਂ ਮਰਦੇ। ਆ ਗਿਆ, ਉਹਨੇ ਨੂੰ ਕੱਢ ਕੇ ਲਿਆਂਦਾ ਆਪਾਂ ਟਰਾ- ਟਰਾਲੀ ਦੇ ਵਿੱਚ। ਹੋਰ।
ਆ ਦੇਖੋ ਪਾਣੀ ਜੀ, ਇਹਨੂੰ ਆਪਣੇ ਇਹਨੂੰ ਇਹਦੇ ਦੇਸ਼ ਛੱਡ ਕੇ ਆ ਰਹੇ ਆ। ਇਹ ਪਾਣੀ 'ਚ ਤਰ ਕੇ ਆ ਗਈ ਬੱਕਰੀ।
ਆ ਲਗਾਮ ਹੈ ਜੀ, ਆਹ ਆ ਲਗਾਮ ਹੈ।
ਜੀ ਅਸੀਂ ਪਾਣੀ ਪਾਰ ਕਰਕੇ ਪਹੁੰਚ ਚੁੱਕੇ ਆ ਡੇਰਿਆਂ ਦੇ ਵਿੱਚ।